ਰਾਮਗੜ੍ਹੀਆ ਅਕਾਲ ਜਥੇਬੰਦੀ ਜਿੰਦਾਬਾਦ। ਸਾਡੀ ਏਕਤਾ ਜਿੰਦਾਬਾਦ। ਇੰਨਾ ਕਹਿੰਦਾ ਮੈਂ ਕਿੰਨਾ ਜਾਤ ਦਾ।
ਆਮ ਆਦਮੀ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਆਮ ਆਦਮੀ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਲਾਲਜੀਤ ਭੁੱਲਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ।
ਮੁਰਦਾਬਾਦ।
ਪਾਇਆ ਜਾ ਰਿਹਾ, ਤੁਸੀਂ ਵੇਖ ਸਕਦੇ ਹੋ ਰਾਮਗੜ੍ਹੀਆ ਅਕਾਲ
ਝਾੜੂ ਚ ਗੁੱਲੀ ਠੋਕ ਦਿਆਂਗੇ। ਝਾੜੂ ਚ ਗੁੱਲੀ ਠੋਕ ਦਿਆਂਗੇ।
ਲਾਲਜੀਤ ਭੁੱਲਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਹੰਕਾਰਿਆ ਮੰਤਰੀ ਮੁਰਦਾਬਾਦ। ਹੰਕਾਰਿਆ ਮੰਤਰੀ ਮੁਰਦਾਬਾਦ।
ਥੱਲੇ ਵੀ ਕਰਨਾ ਹੈ। ਲਾਲਜੀਤ ਭੁੱਲਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਇਹ ਸਾਰੇ ਪ੍ਰਸ਼ਾਦੇ ਖਾ ਕੇ ਸੁਸਤ ਹੋ ਗਏ। ਉਹ ਨਾ ਅੱਗੇ ਅਸੀਂ ਚੋਣ ਲੜਦੇ ਹੁੰਦੇ ਸੀ, ਪਤਾ ਕੀ ਕਹਿੰਦੇ? ਅਸੀਂ ਕਹਿੰਦੇ ਹੁੰਦੇ ਸੀ, ਉਹ ਜੇ ਇੱਕ ਦਾ ਮੰਜਾ ਨਾ ਰੱਖਿਓ, ਜੇ ਮਿਸ਼ਨ ਸਿਰੇ ਚਾੜ੍ਹਦਾ ਇੱਕ ਲੱਤ। ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਪਹਿਚਾਨਬੋ, ਪਰ ਇਹ ਅਜੇ ਵੀ ਆਪਣੇ ਮਨਾਂ ਦੇ ਵਿੱਚ ਸਾਡੇ ਲਈ ਨਫ਼ਰਤ ਪਾਲੀ ਬੈਠੇ ਨੇ। ਸੋ ਉਹਦੇ ਲਈ ਗੀਤ ਲਿਖਿਆ ਸੀ ਤੜਕੇ ਹੀ, ਬਾਂਸਲ ਜੀ ਨੇ ਪ੍ਰੇਰਿਤ ਕੀਤਾ ਸੀ ਕਿ ਕੁਝ ਲਿਖ ਕੇ ਲੈ ਕੇ ਆਇਓ। ਉਮੀਦ ਹੈ ਕਿ ਸਾਰੇ ਗੌਰ ਫਰਮਾਓਗੇ। ਭੁੱਲਰਾ ਭੁੱਲ ਗਿਆ ਕੁਰਬਾਨੀ, ਹੁਣ ਸਾਡੇ ਤੇ ਤੂੰ ਹੱਸਦਾ ਏ। ਮਿਹਨਤ ਕਸ਼ ਸਾਡੀ ਕੌਮ ਕਮਲਿਆ, ਗੁੱਲੀ ਘੜ ਤੂੰ ਦੱਸਦਾ ਏ। ਅਸੀਂ ਚੂੜੀਆਂ ਪਾਈਆਂ ਹੋਈਆਂ ਨਹੀਂ, ਕੋਕੇ ਡਾਂਗ 'ਚ ਜੜਨਾ ਜਾਣਦੇ ਆਂ। ਤੇਰੇ ਵਰਗੇ ਵਿਗੜੇ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆਂ। ਉਹ ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆਂ। ਮੱਸਾ ਰੰਗੜ ਤੈਨੂੰ ਯਾਦ ਨਹੀਂ, ਸਿਰ ਸਾਨੇ ਜਿਹਦਾ ਵੱਢਿਆ ਸੀ। ਸਿੱਖ ਜਿਉਂਦੇ ਨੇ ਅਜੇ ਮਰੇ ਨਹੀਂ, ਉਹਦਾ ਵਹਿਮ ਦਿਮਾਗ ਚੋਂ ਕੱਢਿਆ ਸੀ। ਤੇਰੇ ਵਾਂਗ ਜੇ ਕੋਈ ਹੰਕਾਰ ਜਾਵੇ, ਉਹਦੀ ਹਿੱਕ ਤੇ ਚੜ੍ਹਨਾ ਜਾਣਦੇ ਆਂ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆਂ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਉਹ ਗੁੱਲੀ ਵਾਂਗ ਹੀ ਘੜਨਾ ਜਾਣਦੇ ਆਂ। ਜਦ ਚੜ੍ਹ ਜਰਵਾਣੇ ਆਉਂਦੇ ਸੀ, ਅਸੀਂ ਰਾਹ ਉਹਨਾਂ ਦਾ ਰੋਕਿਆ ਏ। ਸਿਕਿਉਰਿਟੀ ਵਿੱਚ ਵੀ ਛੱਡਿਆ ਨਹੀਂ, ਅਜੇ ਕੱਲ੍ਹ ਹੀ ਸੂਰੀ ਠੋਕਿਆ ਏ। ਸਿਕਿਉਰਿਟੀ ਵਿੱਚ ਵੀ ਛੱਡਿਆ ਨਹੀਂ, ਅਜੇ ਕੱਲ੍ਹ ਹੀ ਸੂਰੀ ਠੋਕਿਆ ਏ।
ਪੂਰੀ ਕਿਰਪਾ ਮਰਦ ਅਗੰਮੜੇ ਦੀ, ਪੂਰੀ ਕਿਰਪਾ ਮਰਦ ਅਗੰਮੜੇ ਦੀ, ਅਣਖਾਂ ਲਈ ਲੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਝੱਟ ਮਾਫੀ ਮੰਗ ਲੈ ਕੌਮ ਕੋਲੋਂ, ਸਮਾਂ ਲੰਘ ਗਿਆ ਜੇ ਪਛਤਾਵੇਂਗਾ। ਸੱਚ ਲਿਖੇ ਖਨੌਰੀ ਵਾਲਾ ਓਏ, ਕਿਤੇ ਕਾਂ ਜਿਉਂ ਟੰਗਿਆ ਜਾਵੇਂਗਾ। ਸੱਚ ਲਿਖੇ ਖਨੌਰੀ ਵਾਲਾ ਓਏ, ਕਿਤੇ ਕਾਂ ਜਿਉਂ ਟੰਗਿਆ ਜਾਵੇਂਗਾ। ਬਾਬਾ ਦੀਪ ਸਿੰਘ ਸਾਨੂੰ ਭੁੱਲਿਆ ਨਹੀਂ, ਹੱਥ ਖੰਡਾ ਫੜਨਾ ਜਾਣਦੇ ਆ। ਬਾਬਾ ਦੀਪ ਸਿੰਘ ਸਾਨੂੰ ਭੁੱਲਿਆ ਨਹੀਂ, ਹੱਥ ਖੰਡਾ ਫੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਸਤਿ ਸ੍ਰੀ ਅਕਾਲ। ਸੋ ਸਮਾਂ ਘੱਟ ਸੀ, ਗੀਤ ਪੇਸ਼ ਕਰਨ ਲਈ ਕਿਹਾ ਸੀ। ਤੁਹਾਡਾ ਸਾਰਿਆਂ ਦਾ ਧੰਨਵਾਦ, ਹਾਜ਼ਰੀ ਲੱਗੀ, ਬਹੁਤ ਬਹੁਤ ਸ਼ੁਕਰੀਆ। ਕੁਲਵੰਤ ਖਨੌਰੀ ਦਾ
ਅਕਾਲ ਜਥੇਬੰਦੀ ਜਿੰਦਾਬਾਦ, ਜਿੰਦਾਬਾਦ। ਅਕਾਲ ਜਥੇਬੰਦੀ ਜਿੰਦਾਬਾਦ, ਜਿੰਦਾਬਾਦ। ਰਾਮਗੜ੍ਹੀਆ ਅਕਾਲ ਜਥੇਬੰਦੀ ਜਿੰਦਾਬਾਦ, ਜਿੰਦਾਬਾਦ। ਲਾਲਜੀਤ ਭੁੱਲਰ
ਮੁਰਦਾਬਾਦ। ਇਹ ਬੇਨਤੀ ਹੈ, ਭਾਈਚਾਰੇ ਨੂੰ ਬੇਨਤੀ ਹੈ ਕਿ ਮੇਰਾ ਇਦਾਂ ਦਾ ਮੈਟਰ ਹੋਰ ਸੁਣਨ ਲਈ ਮੇਰਾ ਚੈਨਲ ਬਣਿਆ ਹੋਇਆ ਕੁਲਵੰਤ ਖਨੌਰੀ ਦੇ ਨਾਂ ਤੇ, ਉਹਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਜੋਸ਼ੀਲੀਆਂ ਰਚਨਾਵਾਂ ਸੁਣਨ ਲਈ, ਵਧੀਆ ਰਚਨਾਵਾਂ ਸੁਣਨ ਲਈ, ਪਰਿਵਾਰਕ ਰਚਨਾਵਾਂ ਸੁਣਨ ਲਈ ਕੁਲਵੰਤ ਖਨੌਰੀ ਦੇ ਨਾਂ ਤੇ ਚੈਨਲ ਹੈ ਮੇਰਾ, ਉਹ ਜਰੂਰ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਰੇ ਹੀ ਕਾਰਕੁਨ ਸਾਹਿਬਾਨ, ਮੇਰੀ ਬਤੌਰ ਡਿਊਟੀ ਮੈਜਿਸਟ੍ਰੇਟ ਮੰਗ ਪੱਤਰ ਲੈਣ ਲਈ ਡਿਊਟੀ ਲੱਗੀ ਸੀ। ਮੈਨੂੰ ਤੁਹਾਡਾ ਮੰਗ ਪੱਤਰ ਪ੍ਰਾਪਤ ਹੋ ਗਿਆ ਤੇ ਮੈਂ ਡਿਪਟੀ ਕਮਿਸ਼ਨਰ ਦੇ ਰਾਹੀਂ ਤੁਰੰਤ ਇਹ ਜਿਹੜਾ ਮੰਗ ਪੱਤਰ ਹੈ ਤੁਹਾਡਾ ACM ਤੱਕ ਪਹੁੰਚਦਾ ਕਰਾਂਗਾ, ਇਹ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਂਦਾ। Thank you sir.
ਬਹੁਤ ਬਹੁਤ ਧੰਨਵਾਦ ਜੀ। ਔਰ ਸਾਨੂੰ ਖੁਸ਼ੀ ਹੈ ਵੀ ਤੁਸੀਂ ਦਸਤਾਰ ਵੀ ਸਾਡੇ ਜਥੇਬੰਦੀ ਦੇ ਵਰਗੀ ਬੰਨ੍ਹੀ ਹੈ। ਚੰਗੇ ਸ਼ੁਭ ਸੰਕੇਤ ਹੈ ਜੀ, ਇਹ ਬਹੁਤ ਵਧੀਆ ਸੰਕੇਤ ਹੈ। ਧੰਨਵਾਦ ਜੀ।
ਅੱਜ ਰਾਮਗੜ੍ਹੀਆ ਬਰਾਦਰੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਸੀਂ ਪਹੁੰਚੋ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਨੇ ਰਾਮਗੜ੍ਹੀਆ ਬਰਾਦਰੀ ਬਾਰੇ ਬੜੇ ਅਪਸ਼ਬਦ ਬੋਲੇ, ਉਹਦੇ ਰੋਸ ਵਜੋਂ ਅੱਜ ਇਕੱਠੇ ਹੋਏ ਹਾਂ। ਤੇ ਇਹਨਾਂ ਨੇ ਬਹੁਤ ਮੰਦੀ ਸ਼ਬਦਾਵਲੀ ਬੋਲੀ। ਰਾਮਗੜ੍ਹੀਆ ਬਰਾਦਰੀ ਦਾ ਸਮਾਜ ਦੇ ਵਿੱਚ ਬਹੁਤ ਅਹਿਮ ਰੋਲ ਆ। ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ, ਬਹੁਤ ਵੱਡੀ ਵੱਡੀ ਮਸ਼ੀਨਰੀ ਬਣਾ ਕੇ ਦਿੱਤੀ। ਭਾਈਚਾਰਾ ਕੋਈ ਕਮਜ਼ੋਰ ਭਾਈਚਾਰਾ ਨਹੀਂ ਹੈਗਾ। ਇਹਨੂੰ ਇੱਜ਼ਤ ਸਨਮਾਨ ਸਰਕਾਰ ਵੱਲੋਂ ਪੂਰਾ ਪੂਰਾ ਦੇਣਾ ਚਾਹੀਦਾ ਤੇ ਲਾਲਜੀਤ ਸਿੰਘ ਭੁੱਲਰ ਦੀ ਟਿਕਟ ਕੱਟ ਕੇ ਇਹਨਾਂ ਨੂੰ ਬਰਖਾਸਤ ਕਰ ਦੇਣਾ ਚਾਹੀਦਾ। ਧੰਨਵਾਦ।
ਪ੍ਰਧਾਨ ਜੀ, ਅੱਜ ਰੋਸ ਕਰ ਰਹੇ ਹੋ, ਕਿਸ ਦੇ ਖਿਲਾਫ ਤੇ ਕੀ ਗੱਲਬਾਤ?
ਇਹ ਸਿੱਧੂ ਸਾਹਿਬ, ਤੁਸੀਂ ਭਲੀ ਭਾਂਤ ਜਾਣਦੇ ਹੀ ਹੋ ਵੀ ਜਿਹੜਾ ਲਾਲਜੀਤ ਸਿੰਘ ਮੰਤਰੀ ਨੇ ਸਾਡੀ ਕੌਮ ਪ੍ਰਤੀ ਮੰਦੀ ਸ਼ਬਦਾਵਲੀ ਬੋਲੀ ਹੈ, ਹਾਂਜੀ, ਉਹਨੂੰ ਧਿਆਨ 'ਚ ਰੱਖਦੇ ਹੋਏ ਸਾਡਾ ਭਾਈਚਾਰਾ ਜਿਹੜਾ ਅੱਜ ਇੱਥੇ ਇਕੱਠਾ ਹੋਇਆ,
ਮੈਂ ਤੁਹਾਨੂੰ ਕਿਉਂ ਦੱਸਣ ਲੱਗਿਆ ਇਹ ਗੱਲ?
ਦੇਖੋ, ਜੋ ਹਾਈ ਕਮਾਂਡ ਇਕੱਠੀ ਹੈ, ਜੋ ਅੱਗੇ ਇਹਨਾਂ ਦਾ ਫੈਸਲਾ ਹੋਊਗਾ, ਉਹਨੂੰ ਅਸੀਂ ਸਿਰ ਮੰਨਾਂਗੇ।
ਮੇਰੇ ਕੋਲ ਆਉਂਦਾ ਰਹਿੰਦਾ।
ਕਿਉਂਕਿ ਹਰ ਇੱਕ ਰਾਮਗੜ੍ਹੀਆ ਪਰਿਵਾਰ ਦੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਇਹ ਗੱਲ ਦਾ ਗੁੱਸਾ ਗਾ ਵੀ ਸਾਡੀ ਕੌਮ ਬਾਰੇ ਉਹਨੇ ਬਹੁਤ ਗਲਤ ਬੋਲਿਆ।
ਵਧੀਆ ਲਾਣੇਦਾਰਨੀਆਂ ਮਿਲ ਗਈਆਂ, ਉਹਦੇ ਘਰ ਵਾਲੀ ਪ੍ਰੋਫੈਸਰ, ਮੇਰੇ ਘਰ ਵਾਲੀ ਟੀਚਰ, ਮੇਰੀ ਨੂੰਹ ਰਾਣੀ ADC ਪੰਜਾਬ 'ਚ ਲੱਗੀ ਹੈ, ਭਰਾ ਦਾ ਬੇਟਾ ਰਾਜਪੁਰੇ ਜੱਜ ਲੱਗਿਆ, ਨੂੰਹ ਰਾਣੀ ਅੰਬਾਲੇ ਜੱਜ ਲੱਗੀ ਹੈ।
ਉਹਨੂੰ ਲਿਖਤੀ ਰੂਪ ਦੇ ਵਿੱਚ ਕੈਮਰੇ ਦੇ ਸਾਹਮਣੇ ਆ ਕੇ ਮਾਫੀ ਮੰਗਣੀ ਚਾਹੀਦੀ ਆ ਸਾਡੀ ਕੌਮ ਤੋਂ ਵੀ ਮੈਂ ਇਹ ਜੋ ਬੋਲਿਆ ਬਹੁਤ ਗਲਤ ਬੋਲਿਆ ਜੀ।
ਰੱਬ ਨੇ ਕੋਈ ਤੋਟ ਨਹੀਂ ਛੱਡੀ, ਪਰ ਸਰਕਾਰਾਂ ਨਾਲ ਹਾਲੇ ਵੀ ਲੜਾਈਆਂ ਸਾਡੀਆਂ ਜਾਰੀ।
ਜੇਕਰ ਮਾਫੀ ਨਹੀਂ ਮੰਗੀ ਜਾਂਦੀ ਲਿਖਤੀ ਰੂਪ ਦੇ ਵਿੱਚ, ਕੀ ਆਉਣ ਵਾਲੀ ਚੋਣਾਂ ਦੇ ਵਿੱਚ ਕੋਈ ਉਹਨਾਂ ਦਾ ਬਾਈਕਾਟ ਵੀ ਕਰ ਸਕਦੇ?
40 ਸਾਲ ਮੈਨੂੰ ਵਕਾਲਤ ਕਰਦੇ ਨੂੰ ਹੋ ਗਏ, ਹਾਲੇ ਵੀ ਕਈ ਵਾਰ ਸੋਚੀਦਾ, ਕਾਮਰੇਡ ਲੈਨਨ ਕਹਿੰਦਾ,
ਬਿਲਕੁਲ ਜੀ, ਬਿਲਕੁਲ। ਦੇਖੋ, ਸਭ ਨੂੰ ਪਤਾ ਵੀ ਆਮ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਉਣ ਦੇ ਵਿੱਚ
ਕਾਮਰੇਡ ਸਟਾਲਿਨ ਕਹਿੰਦਾ, ਜਦੋਂ ਰੂਸ ਦੇ ਵਿੱਚ ਰੈਵੋਲੂਸ਼ਨ ਕੀਤਾ, ਕਾਮਰੇਡ ਮੌਜੇ ਤੁੰਗ ਕਹਿੰਦਾ ਜਦੋਂ ਚੀਨ 'ਚ ਕਿਸਾਨਾਂ ਨਾਲ ਮਿਲ ਕੇ ਮਜ਼ਦੂਰਾਂ ਨੇ ਸੰਘਰਸ਼ ਕਰਕੇ ਇਨਕਲਾਬ ਲਿਆਂਦਾ, ਵੀ ਕੋ ਕੌਮ ਜਿਹਦੇ ਕੋਲੇ ਖੋਹਣ ਨੂੰ ਕੁਛ ਨਹੀਂ, ਪ੍ਰਾਪਤ ਕਰਨ ਨੂੰ ਸਾਰਾ ਸੰਸਾਰ ਹੈ, ਉਹ ਕਿਹੜੀ ਕੌਮ ਦੀ ਗੱਲ ਕਰਦੇ ਆ?
ਸਭ ਤੋਂ ਜ਼ਿਆਦਾ ਵੱਡਾ ਯੋਗਦਾਨ ਜਿਹੜਾ ਕਿ ਰਾਮਗੜ੍ਹੀਆ ਬਰਾਦਰੀ ਦਾ ਰਿਹਾ, ਔਰ ਸੱਤਾ ਤੋਂ ਲਾਹੁਣ ਦੇ ਵਿੱਚ ਵੀ ਰਾਮਗੜ੍ਹੀਆ ਬਰਾਦਰੀ ਦਾ ਸਭ ਤੋਂ ਵੱਡਾ ਜਿਹੜਾ ਹੋਊਗਾ ਹੱਥ ਹੋਊਗਾ। ਅਗਰ ਉਹਨਾਂ ਨੇ ਮਾਫੀ ਨਹੀਂ ਮੰਗੀ ਸਾਡੀ ਕੌਮ ਤੋਂ ਤਾਂ ਸਾਡਾ ਮੁਕੰਮਲ ਬਾਈਕਾਟ ਆ ਜੀ। ਇਕੱਲਾ ਸੰਗਰੂਰ ਦੇ ਵਿੱਚ ਨਹੀਂ ਜੀ, ਪੂਰੇ ਪੰਜਾਬ ਦੀ ਜਿਹੜੀ ਸਾਡੀ ਟੀਮ ਆ, ਤਕਰੀਬਨ ਸਾਡੀ ਜਿਹੜੀ ਕੌਮ ਆ ਵੋਟਾਂ ਨਹੀਂ ਪਾਉਣੀ।
ਤਿੰਨੇ ਕਾਮਰੇਡ ਲੈਨਨ, ਸਟਾਲਨ ਤੇ ਮੌਜੇ ਤੁੰਗ ਤੁਹਾਡੀ ਕੌਮ ਦੀ ਗੱਲ ਕਰਦੇ ਆ। ਦਿਹਾੜੀ ਮਿਲ ਜੇ ਤੁਹਾਡਾ ਰੁਜ਼ਗਾਰ ਤੁਰਦਾ ਹੈ, ਦਿਹਾੜੀ ਨਾ ਮਿਲੇ ਤਾਂ ਤੁਸੀਂ ਸਬਰ ਸੰਤੋਖ ਨਾਲ ਆਪਣੇ
ਧਰਮਪਾਲ ਜੀ, ਅੱਜ ਰੋਸ ਕੀਤਾ ਜਾ ਰਿਹਾ, ਕਿਸ ਦੇ ਖਿਲਾਫ ਤੇ ਕਿਉਂ ਕੀਤਾ ਜਾ ਰਿਹਾ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਿਵਾਰ ਕੋਲੇ ਜਾ ਕੇ ਆਪਣੀ ਸਾਰੀ ਵਿੱਥਿਆ ਕੱਟਦੇ ਹੋ।
ਇਹ ਜੋ ਰੋਸ ਮਾਰਚ ਇਹ ਬਣਾਇਆ ਜਾ ਗਿਆ ਕਰਿਆ ਸੀ ਨੇ, ਇਹ ਯਾਨੀ ਕਿ ਇਹ ਚੀਜ਼ ਸਾਡੇ ਆਪਣੇ ਲਾਲਜੀਤ ਭੁੱਲਰ ਨੇ, ਟਰਾਂਸਪੋਰਟ ਮੰਤਰੀ, ਉਹਨਾਂ ਦੇ ਖਿਲਾਫ ਹੈ।
ਵੱਧ ਤੋਂ ਵੱਧ ਸਰਕਾਰਾਂ ਤੁਹਾਡੇ ਨਾਲ ਕੀ ਕਰ ਸਕਦੀਆਂ? ਸਿਰਫ ਤੇ ਸਿਰਫ ਤੁਹਾਡੇ ਹੱਥ ਕੜੀਆਂ ਲਾ ਕੇ ਤੁਹਾਨੂੰ ਜੇਲ੍ਹਾਂ 'ਚ ਲਿਜਾ ਸਕਦੇ ਆ, ਤੁਹਾਡਾ ਖੋਹ ਸਰਕਾਰਾਂ ਕੁਛ ਨਹੀਂ ਸਕਦੀਆਂ, ਕਿਉਂਕਿ ਤੁਸੀਂ ਕਿਰਤ ਕਰਨ ਵਾਲੇ ਲੋਕ ਹੋ।
ਉਹ ਸਾਡੇ ਰਾਮਗੜ੍ਹੀਆ ਬਰਾਦਰੀ ਬਾਰੇ ਬਹੁਤ ਮਾੜੀ ਬੋਲੀ ਬੋਲੇ ਨੇ, ਉਹ ਸ਼ਬਦਾਵਲੀ ਬੋਲੇ, ਤੇ ਉਸ ਨੂੰ ਮੰਤਰੀ ਨੂੰ ਇਹ ਚੀਜ਼ ਦਾ ਅਹਿਸਾਸ ਹੋਣਾ ਚਾਹੀਦਾ ਵੀ ਜੋ ਰਾਮਗੜ੍ਹੀਆ ਬਰਾਦਰੀ ਹੈ, ਇਹ ਕੋਈ ਛੋਟੀ ਮੋਟੀ ਬਰਾਦਰੀ ਨਹੀਂ ਹੈਗੀ।
ਪ੍ਰਾਪਤੀ ਤੁਹਾਡੀ ਕੀ ਹੈ? ਤੁਹਾਡੇ ਲੁੱਟਣ ਖਾਤਰ ਸਾਰਾ ਸੰਸਾਰ ਪਿਆ ਤੇ ਖੋਣ ਨੂੰ ਤੁਹਾਡੇ ਕੋਲੇ ਕੁਛ ਨਹੀਂ ਹੈ, ਕਿਉਂਕਿ ਤੁਸੀਂ ਮਿਹਨਤ ਕਸ਼ ਲੋਕ ਹੋ।
ਬਾਕੀ ਸੁਨਹਿਰਾ ਭਾਈਚਾਰਾ ਸਾਡਾ, ਉਹ ਵੀ ਸਾਡਾ ਭਾਈਚਾਰਾ ਹੀ ਆ ਸਾਰਾ। ਜੋ ਆਪਣੇ ਮੰਨ ਲਓ ਵੀ SC BC ਲਾ ਲਓ, ਇਹ ਜੋ ਇਹਨਾਂ ਸੱਤਾ 'ਚ ਆਏ ਨੇ, ਇਹ ਸਾਰੀ ਬਰਾਦਰੀ ਕਰਕੇ ਲਾ ਲਓ ਵੀ ਇਹ ਚੀਜ਼ ਦਾ ਉਹਨਾਂ ਨੂੰ ਇਹ ਨਸ਼ਾ ਹੋਇਆ ਪਿਆ ਵੀ ਅਸੀਂ 92 MLA ਹੋ ਗਏ।
ਇਹ ਕਹਿੰਦਾ ਹੈ ਜਿੱਥੇ ਜਿੱਥੇ ਰੈਵੋਲੂਸ਼ਨ ਆਇਆ, ਕੰਬੋਡੀਆ, ਵੀਅਤਨਾਮ, ਲਾਓਸ, ਯੂਗੋਸਲੋਵਾਕੀਆ, ਚਾਈਨਾ, Russia, ਇਹ ਉਹ ਮਿਹਨਤ
ਹੂੰ
ਚਲੋ ਬਹੁਤ ਚੰਗੀ ਗੱਲ ਆ, ਆਪਾਂ ਇਹ ਨਹੀਂ ਕਹਿੰਦੇ, ਚਲੋ ਤੁਹਾਨੂੰ ਲੋਕਾਂ ਨੇ ਫਤਵਾ ਦਿੱਤਾ ਹੈ, ਚੰਗੀ ਗੱਲ ਹੈ, ਪਰ ਤੁਸੀਂ ਲੋਕਾਂ ਦੀ ਨੁਮਾਇੰਦਗੀ ਕਰਨ ਦੇ ਬਾਵਜੂਦ ਤੁਸੀਂ ਲੋਕਾਂ ਨੂੰ ਉਲਟ ਬੋਲ ਰਹੇ ਹੋ ਤੁਸੀਂ।
ਕਸ਼ ਲੋਕਾਂ ਨੂੰ ਚਲਾ ਪਰਸੋਂ ਮੇਰੇ ਕੋਲੇ ਹਰਜੀਤ ਬੈਠਾ ਸੀ, ਤੁਹਾਡਾ ਕਨਵੀਨਰ। ਇੱਥੋਂ ਵਾਲੇ ਵਜ਼ੀਰਾਂ ਦੀ ਗੱਲ ਛੱਡ ਦਿਓ, ਕੋਈ ਵੱਡੀ ਗੱਲ ਨਹੀਂ
ਹੂੰ
ਇਸ ਕਰਕੇ ਇਹ ਗੱਲ ਨਹੀਂ, ਸੱਤਾ ਆਉਂਦੀ ਜਾਂਦੀ ਰਹਿੰਦੀ ਹੈ, ਕੋਈ ਐਡੀ ਗੱਲ ਨਹੀਂ ਹੈ ਵੀ ਤੁਸੀਂ ਇਹ ਲੋਕਾਂ ਦੇ ਉਹਦੇ ਮੁਤਾਬਕ ਚੱਲੋ, ਜੋ ਲੋਕ ਚਾਹੁੰਦੇ ਨੇ ਲੋਕਾਂ ਦੇ ਕੰਮ ਕਰੋ।
ਹੈ, ਅਸੀਂ ਰੋਜ਼ ਹੀ ਵਜ਼ੀਰ ਪੰਗੇ ਲੈਂਦੇ ਆ ਉਹਨਾਂ ਨਾਲ। ਅਕਲ ਹੀ ਨਹੀਂ ਹੈ ਭਗਵੰਤ ਮਾਨ ਦੇ ਵਜ਼ੀਰਾਂ ਨੂੰ ਵੀ ਕੀ ਕਹਿਣਾ ਹੈ, ਕੀ ਨਹੀਂ ਕਹਿਣਾ,
ਬਾਕੀ ਆ ਗਏ ਅੱਗੇ ਆ ਗਏ ਇਲੈਕਸ਼ਨ, ਇਸ ਤਾਂ ਇਹ ਚਾਹੁੰਦੇ ਵੀ ਜੋ ਵੀ ਉਹਨੇ ਉਹ
ਹੂੰ
ਕਿਉਂਕਿ ਰੂੜੀਆਂ ਤੋਂ ਉੱਠ ਕੇ ਵਜ਼ੀਰ ਬਣਾਤੇ ਲੋਕਾਂ ਨੇ।
ਕਿਹਾ ਆਪਣੇ ਮੁਤਾਬਕ ਮਾਫੀ ਮੰਗ ਲੇ ਕੈਮਰੇ ਅੱਗੇ ਆ ਕੇ,
ਹੂੰ ਹੂੰ
ਕੋਈ ਕੁਆਲੀਫਿਕੇਸ਼ਨ ਨਹੀਂ ਹੈ ਅੱਜ ਦੀ ਸਰਕਾਰ ਦੇ ਮੰਤਰੀਆਂ ਕੋਲ, ਪਤਾ ਨਹੀਂ ਕਿਹਨੂੰ ਕੀ
ਅਸੀਂ ਅੱਗੇ ਹੋ ਜਾ ਜਿਹੜੇ ਸਾਡੇ ਅੱਗੇ ਨੁਮਾਇੰਦੇ ਨੇ, ਅਸੀਂ ਅੱਗੇ ਫਿਰ ਉਹ ਜਾ ਦੇਖਾਂਗੇ ਜੋ ਹੋਊਗਾ।
ਕੀ ਉਹ ਵੋਟਾਂ ਦੇ ਵਿੱਚ ਜਦੋਂ ਵੋਟਾਂ ਮੰਗਣ ਆਉਣਗੇ ਵਿਰੋਧ ਵੀ ਕਰ ਸਕਦੇ?
ਬੋਲ ਦੇਣਾ। ਭਗਵੰਤ ਮਾਨ ਦੇ ਵਜ਼ੀਰਾਂ ਨੂੰ ਨਹੀਂ ਪਤਾ
ਵਿਰੋਧ ਬਿਲਕੁਲ ਹੋਊਗਾ ਜੀ, ਕਿਉਂ ਨਹੀਂ ਹੋਊਗਾ,
ਵੱਡਾ ਹੋ ਜੀ, ਵੱਡਾ।
ਵੀ ਕਿਸੇ ਕੌਮ ਦੇ ਖਿਲਾਫ ਬੋਲੇ ਹੋਏ ਭੱਦੀ ਸ਼ਬਦਾਵਲੀ ਦਾ ਕੇਸ
ਬਿਲਕੁਲ ਹੋਊਗਾ, ਖੁੱਲ੍ਹ ਕੇ ਹੋਊਗਾ। ਅਸੀਂ ਬਲਕਿ ਸਾਰੀ ਜਥੇਬੰਦੀਆਂ, ਹੋਰ ਜਥੇਬੰਦੀ ਨਾਲ ਲੈ ਕੇ ਚੱਲਾਂਗੇ, ਸਾਡੇ ਨਾਲ ਸਾਥ ਦੇਣਗੀਆਂ।
ਹੂੰ
ਸਾਨੂੰ ਸਾਰਿਆਂ ਦੇ ਫੋਨ ਆ ਰਹੇ ਨੇ
ਡੈਫਾਮੇਸ਼ਨ ਬਣ ਸਕਦਾ ਹੈ।
ਹੂੰ
ਵੀ ਕੋਈ ਗੱਲ ਨਹੀਂ, ਤੁਹਾਡੇ ਨਾਲ ਆ ਅਸੀਂ।
ਉਹ ਕੇਜਰੀਵਾਲ ਤੇ ਮਜੀਠੀਏ ਨੇ ਕੀਤਾ ਹੋਇਆ ਤੇ ਉਹ ਮਾਫੀ ਮੰਗ ਕੇ ਹਾਲੇ ਵੀ ਉਹ ਚੱਲਦਾ ਹੈ।
ਅੱਜ ਤੁਹਾਨੂੰ ਬੋਲਿਆ, ਕੱਲ੍ਹ ਨੂੰ ਕਿਸੇ ਨੂੰ ਹੋਰ ਬੋਲਣਗੇ, ਮਹਾਰਾਜ ਲਾਲਜੀਤ ਬੋਲਿਆ, ਕੱਲ੍ਹ ਨੂੰ ਕੋਈ ਹੋਰ ਬੋਲੂਗਾ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਯਾਨੀ ਕਿ ਜੋ ਆਪਾਂ ਇਹ ਅਸੀਂ ਮੰਥਨ ਰੱਖਿਆ, ਇਸ ਕਰਕੇ ਹੀ ਰੱਖਿਆ ਵੀ ਉਹਨੂੰ ਯਾਨੀ ਕਿ ਜੋ ਮਾਰਾ ਆਪਣੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀਆਂ ਨੂੰ, ਉਹਨਾਂ ਨੂੰ ਵੀ ਪਤਾ ਲੱਗੇ ਵੀ ਸਾਡੇ MLA ਕੀ ਕਰ ਰਹੇ ਨੇ, ਕੀ ਨਹੀਂ ਕਰ ਰਹੇ।
ਮੈਂ ਸਲਾਹ ਦਿੱਤੀ ਸੀ ਤੁਹਾਡੇ ਕਨਵੀਨਰ ਸਾਹਿਬ ਨੂੰ ਵੀ ਮੈਂ ਮੁਫਤ ਲੜਾਂਗਾ ਤੁਹਾਡਾ ਕੇਸ ਤੇ ਸੰਗਰੂਰ ਜੱਜਾਂਗੇ ਮੇਰੇ ਕੋਲ। ਕੋਈ ਪੈਸਾ ਨਹੀਂ ਲੈਣਾ ਤੁਹਾਡੀ ਬਰਾਦਰੀ ਤੋਂ, ਸਾਡੇ ਭਰਾ ਹੋ ਤੁਸੀਂ ਯਾਰ।
ਆਹ ਚੀਜ਼ ਆ ਉਹ ਸਾਡਾ ਆਹੀ। ਧੰਨਵਾਦ।
ਉਹ ਕਿੱਥੇ ਆ?
ਉਹਨਾਂ ਦੇ ਜੋ ਸ਼ਬਦ ਬੋਲਿਆ ਉਹਨਾਂ ਦੀ ਬੜੀ ਨਿਖੇਧੀ ਕਰਦੇ ਆ।
ਸਮੁੱਚੇ ਪ੍ਰਸ਼ਾਸਨ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਭਰਾ।
ਪੰਜਾਬ ਸਰਕਾਰ ਤੋਂ ਮੰਗ ਕਰਦੇ ਕਿ ਉਹਨਾਂ ਦੀ ਜਿਹੜੀ ਟਿਕਟ ਹੈ ਉਹ ਵਾਪਸ ਲਈ ਜਾਵੇ ਅਤੇ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ। ਸਾਡੇ ਜੋ ਵੀ ਰਾਮਗੜ੍ਹੀਆ ਭਾਈ ਅੱਜ ਸਾਰਾ ਕੰਮ ਕਾਰ ਛੱਡ ਕੇ ਪਹੁੰਚਿਆ, ਇਸ ਗੱਲ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ ਕਿ ਉਹ ਜਿਹੜਾ ਬੰਦਾ ਹੈਗਾ, ਵੈਸੇ ਤਾਂ ਭੁੱਲਰ ਜਿਹੜੀ ਬਰਾਦਰੀ ਆ ਉਹ ਬਹੁਤ ਸਿਆਣੀ ਹੈ, ਪਰ ਸਾਨੂੰ ਤਾਂ ਇਹ ਜਿਹੜਾ ਲਾਲਜੀਤ ਹੈ, ਇਹ ਭੁੱਲਰਾਂ ਦਾ ਲੜਕਾ ਲੱਗਦਾ ਨਹੀਂ, ਕਿਉਂਕਿ ਜਿਹੜੇ ਭੁੱਲਰ ਇੰਨੇ ਸਿਆਣੇ ਬੰਦੇ ਆ, ਉਹ ਇਹੋ ਜਿਹੀ ਸ਼ਬਦ ਨਹੀਂ ਬੋਲਦੇਗੇ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਡਾ ਪ੍ਰੋਗਰਾਮ ਹਜੇ ਸ਼ਾਂਤਮਈ ਹੈ, ਅਸੀਂ ਇਹਨੂੰ ਸ਼ਾਂਤਮਈ ਰੱਖਣਾਗਾ। ਅਸੀਂ ਅੱਜ ਆਪਣਾ ਸੰਕੇਤਕ ਰੋਸ ਮਾਰਚ ਆ ਸਾਡਾ, ਜਿਹੜਾ ਸੰਕੇਤਕ ਰੋਸ ਧਰਨਾ, ਉਹ ਅੱਜ ਦੇਣ ਆਇਆਂਗੇ।
ਸੋ ਅਸੀਂ ਮੰਗ ਕਰਦੇ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਤੋਂ ਵੀ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ, ਇਹਨਾਂ ਤੋਂ ਟਿਕਟ ਵਾਪਸ ਲਈ ਜਾਵੇ ਤੇ ਜਿਹੜਾ ਸਾਡਾ ਜਿਹੜਾ ਹੈਗਾ ਰੋਸ ਹੈ, ਇਹ ਅਸੀਂ ਇਸੇ ਗੱਲ ਤੇ ਅਸੀਂ ਰੋਸ ਬੰਦ ਕਰ ਦਿਆਂਗੇ ਜੋ ਵੀ।
ਅੱਜ ਸਿਰਫ ਇਹਨਾਂ ਨੂੰ ਅਸੀਂ ਦੱਸਣ ਆਇਆਂਗੇ ਕਿ ਇੱਕ ਕਿਰਤੀ ਲੋਕਾਂ ਦੇ ਪ੍ਰਤੀ ਕਿਵੇਂ ਤੁਸੀਂ ਆਪਣੀ ਊਲ ਜਲੂਲ ਬੋਲਦੇ ਹੋ। ਉਹਦਾ ਜਵਾਬ ਦੇਣ ਲਈ ਅਸੀਂ ਭੁੱਲਰ ਦੇ ਮੰਤਰੀ ਦੇ ਇਲਾਕੇ ਦੇ ਵਿੱਚ ਜਾਵਾਂਗੇ
ਜੇਕਰ ਤੁਹਾਡੀ ਮੰਗ ਮੁਤਾਬਕ ਉਹਨਾਂ ਤੋਂ ਟਿਕਟ ਨਹੀਂ ਵਾਪਸ ਲੈਤੀ ਜਾਂਦੀ, ਬਰਖਾਸਤ ਨਹੀਂ ਕੀਤਾ ਜਾਂਦਾ, ਤਾਂ ਰਾਮਗੜ੍ਹੀਆ ਬਰਾਦਰੀ ਦਾ ਅਗਲਾ ਐਕਸ਼ਨ ਕੀ ਹੋਊ?
ਤੇ ਇਹਦੀ ਹਾਰ ਨੂੰ ਪੱਕੀ ਕਰਕੇ ਆਵਾਂਗੇ।
ਫਿਰ ਸਾਡੇ ਪ੍ਰਧਾਨ ਜੀ ਜੋ ਵੀ ਹੁਕਮ ਕਰਨਗੇ, ਰਾਮਗੜ੍ਹੀਆ ਭਾਈਚਾਰੇ ਦਾ ਜੋ ਵੀ ਸਾਡਾ ਹਰਜੀਤ ਸਿੰਘ ਜੀ ਪ੍ਰਧਾਨ ਨੇ, ਜੋ ਸਾਨੂੰ ਹੁਕਮ ਕਰਨਗੇ ਅਸੀਂ ਉਹਦੇ ਨਾਲ ਖੜੇ ਹਾਂ।
ਸਾਰੇ ਵੀਰਾਂ ਨੂੰ ਬੇਨਤੀ ਹੈ, ਆਪਾਂ ਸਾਰਿਆਂ ਨੇ ਇੱਥੇ ਬੈਠ ਕੇ ਧਰਨਾ ਦੇਣਾ।